ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਜਿਹੇ ਜੋ ਟੌਪ ਅਸੀਂ ਬਣਾਏ ਨੇ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਉਹਨਾਂ ਦੀ ਵੀਡੀਓ ਨੇ ਜੋ। ਤੇ ਆਪਾਂ ਨੇ ਸਾਢੇ ਤਿੰਨ ਮੀਟਰ ਕੱਪੜੇ ਦੇ ਵਿੱਚੋਂ ਤਿੰਨ ਬੱਚਿਆਂ ਦੇ ਜੋ ਆਪਾਂ ਨੇ ਗਰਲ ਦੇ ਟੌਪ ਬਣਾਏ ਨੇ। ਬਾਰਾਂ ਕੁ ਸਾਲ ਦੀ ਬੱਚੀ ਦਾ ਬਣਾਇਆ ਇੱਕ ਆਪਾਂ ਨੇ ਜੀ, ਇੱਕ ਨੌ ਦਸ ਸਾਲ ਦੀ ਬੱਚੀ ਦਾ ਜੀ, ਇੱਕ ਦੋ ਸਾਲ ਦੇ ਬੱਚੇ ਦਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਸਟਾਰਟ ਕਰਦੇ ਹਾਂ ਜੋ ਆਪਣਾ ਬਰੀਕ ਲਾਸਟਿਕ ਹੁੰਦਾ ਵਾ, ਤੇ ਉਸ ਨੂੰ ਆਪਾਂ ਨੇ ਫਿਰਕੀ ਦੇ ਵਿੱਚ ਭਰ ਕੇ ਤੇ ਉਸ ਤੋਂ ਬਾਅਦ ਜੋ ਆਪਣੀ ਡੱਬੀ ਹੁੰਦੀ ਹੈ ਮਸ਼ੀਨ ਦੀ, ਉਸ ਦਾ ਜੋ ਆਪਾਂ ਨੇ ਪੇਚ ਥੋੜ੍ਹਾ ਜਿਹਾ ਲੂਜ ਕਰਨਾ ਤਾਂ ਜੋ ਆਪਣਾ ਜੋ ਇਹ ਲਾਸਟਿਕ ਆ ਤੇ ਉਸ ਦੇ ਵਿੱਚ ਆਸਾਨੀ ਨਾਲ ਨਿਕਲ ਸਕੇ ਡੱਬੀ ਦੇ ਵਿੱਚ ਤੇ ਕੋਈ ਜ਼ਿਆਦਾ ਆਪਾਂ ਨੂੰ ਪ੍ਰੋਬਲਮ ਨਾ ਆਏ। ਇਸ ਕਰਕੇ ਇਸ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਲੂਜ ਕਰਾਂਗੇ। ਲੂਜ ਕਰਨ ਦੇ ਨਾਲ ਤਾਂ ਜੋ ਆਪਣਾ ਲਾਸਟਿਕ ਆਸਾਨੀ ਨਾਲ ਜੋ ਬਾਹਰ ਨਿਕਲ ਸਕੂਗਾ ਜੀ। ਲੋ ਜੀ, ਆਪਾਂ ਜੋ ਟੌਪ ਦੀ ਕਟਿੰਗ ਕਰ ਲਈ ਸੀਗੀ ਤੇ ਤੁਹਾਨੂੰ ਬਸ ਇਕੱਲੀ ਇਸ ਦੇ ਵਿੱਚ ਸਟਿਚਿੰਗ ਬਾਰੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੇ ਵੱਡੇ ਸਾਈਜ਼ ਦਾ ਜੋ ਆਪਾਂ ਨੇ ਟੌਪ ਕਟਿੰਗ ਕੀਤਾ ਵਾ, ਤੇ ਉਸ ਦੇ ਵਿੱਚ ਆਪਾਂ ਨੇ ਲਾਸਟਿਕ ਜੋ ਆਪਾਂ ਨੇ ਬਾਡੀ ਦੇ ਉੱਪਰ ਅਟੈਚ ਕੀਤਾ ਜੀ, ਨੈਕ ਬਣਾ ਕੇ, ਪੱਟੀ ਨੈਕ ਬਣਾ ਕੇ ਜੀ, ਜੋ ਆਪਾਂ ਇਹਦੇ ਵਿੱਚ ਸਟੈਚ ਲੇਵਰ ਜੋ ਕੱਪੜਾ ਉੱਦਾਂ ਦਾ ਇਸਦੀ ਜੋ ਲੁੱਕ ਬਣੂਗੀ। ਤੇ ਇਸ ਨੂੰ ਆਪਾਂ ਨੇ ਥੋੜ੍ਹਾ ਥੋੜ੍ਹਾ ਆਸਾਨੀ ਦੇ ਨਾਲ ਜੋ ਆਪਾਂ ਨੇ ਇਸਦੀ ਸਿਲਾਈ ਹੈ ਜੋ ਬਣਾਉਣੀ ਆ, ਕਿਉਂਕਿ ਜਦੋਂ ਆਪਾਂ ਜ਼ਿਆਦਾ ਤੇਜ਼ ਸਿਲਾਈ ਮਸ਼ੀਨ ਨੂੰ ਚਲਾਉਂਦੇ ਹਾਂ ਤੇ ਉਹ ਆਪਣਾ ਲਾਸਟਿਕ ਆ ਜੋ ਅੜਕ ਜਾਂਦਾ। ਇਸ ਕਰਕੇ ਥੋੜ੍ਹਾ ਥੋੜ੍ਹਾ ਇਸ ਨੂੰ ਆਪਾਂ ਨੇ ਪਿੱਛੋਂ ਕੱਪੜੇ ਨੂੰ ਖਿੱਚਣਾ ਵੀ ਹੈ ਤੇ ਅੱਗੋਂ ਫੜਨਾ ਵੀ ਹੈ, ਤਾਂ ਜੋ ਇਸਦੇ ਜੋ ਬਲ ਨੇ ਲਾਸਟਿਕ 'ਤੇ ਆਸਾਨੀ ਨਾਲ ਪੈ ਸਕਣ।
ਆਪਾਂ ਇਸ ਦੇ ਨਾਲ ਦੂਜੇ ਟੌਪ ਦੀ ਵੀ ਜੋ ਸਿਲਾਈ ਹੈ ਉਸ ਨੂੰ ਵੀ ਨਾਲ ਦੀ ਨਾਲ ਆਪਾਂ ਐਡ ਕਰੀ ਜਾਵਾਂਗੇ, ਤਾਂ ਜੋ ਆਪਾਂ ਨੂੰ ਆਸਾਨੀ ਨਾਲ ਆਪਣੇ ਜੋ ਤਿੰਨੇ ਟੌਪ ਨੇ ਉਹ ਇਕੁਅਲ ਤਰੀਕੇ ਨਾਲ ਬਣ ਸਕਣ।
ਤੇ ਇਸ ਤੋਂ ਬਾਅਦ ਜੀ ਜੋ ਆਪਾਂ ਨੇ ਇੱਕ ਸਿਲਾਈ ਕੰਪਲੀਟ ਕਰ ਲਈ ਹੈ ਟੌਪ ਦੀ।
ਤੇ ਹੁਣ ਆਪਾਂ ਦੂਜੇ ਜੋ ਟੌਪ ਦੀ ਸਿਲਾਈ ਉਹ ਲਗਾ ਰਹੇ ਹਾਂ ਜੀ। ਦੂਜੇ ਟੌਪ ਦੇ ਨਾਲ ਨਾਲ ਆਪਾਂ ਜੋ ਕੰਮ ਇਸ ਨੂੰ ਇਕੁਅਲ ਤਰੀਕੇ ਨਾਲ ਕਰਾਂਗੇ, ਤਾਂ ਜੋ ਇੱਕੋ ਜਿਹੀ ਫਿਨਿਸ਼ਿੰਗ ਦੋਨਾਂ ਟੌਪਾਂ 'ਤੇ ਆ ਸਕੇ। ਜੋ ਤੀਜਾ ਟੌਪ ਸੀਗਾ ਜੀ, ਉਸ ਦੀ ਆਪਾਂ ਨੇ ਜੋ ਫਰਾਕ ਬਣਾਈ ਆ ਤੇ ਟੌਪ ਵਾਸਤੇ ਕੱਪੜਾ ਥੋੜ੍ਹਾ ਜਿਹਾ ਘੱਟ ਰਹਿ ਗਿਆ ਸੀਗਾ। ਦੇਖੋ ਜੀ, ਜੋ ਆਪਾਂ ਨੇ ਲਾਸਟਿਕ ਲਾਸਟਿਕ ਨਾਲ ਜੋ ਆਪਣੇ ਸਿਲਾਈਆਂ ਲਗਾਈਆਂ ਸੀਗੀਆਂ, ਬਿਲਕੁਲ ਰੈਡੀਮੇਡ ਟੌਪ ਦੀ ਤਰ੍ਹਾਂ ਇਸ ਦੀ ਜੋ ਲੁੱਕ ਬਣੀ ਹੈ ਜੀ। ਇਸ ਦੀ ਜੋ ਪ੍ਰੋਪਰ ਪ੍ਰੋਪਰ ਲੁੱਕ ਬਹੁਤ ਸੋਹਣੀ ਤਿਆਰ ਹੋਈ ਹੈ ਜੀ। ਤੇ ਤੁਸੀਂ ਸਿਲਾਈਆਂ ਦੇਖ ਸਕਦੇ ਜੋ ਆਪਾਂ ਲਾਸਟਿਕ ਦੀ ਸਿਲਾਈ ਲਗਾਈ ਸੀਗੀ, ਤੇ ਇਸ ਦੇ ਵਿੱਚ ਆਪਾਂ ਜੋ ਸਟੈਚ ਕਰਦੇ, ਦੇਖੋ ਇੱਕੋ ਵਾਰ ਜੇ ਬਲ ਪੈਂਦੇ ਨੇ, ਕੋਈ ਵੱਡਾ ਛੋਟਾ ਬਲ ਨਹੀਂ ਹੈਗਾ। ਤੇ ਆਪਣੇ ਜੋ ਸਪੇਸ ਰੱਖੀ ਸੀਗੀ ਸਿਲਾਈ ਦੀ, ਤੇ ਉਹ ਸਪੇਸ ਵੀ ਆਪਾਂ ਨੇ ਦੋ ਇੰਚ ਦੇ ਗੈਪ ਨਾਲ ਰੱਖੀ ਸੀ, ਤਾਂ ਜੋ ਜੋ ਬਲ ਨੇ ਦੇਖਣ 'ਚ ਇੱਕੋ ਜਿਹੇ ਲੱਗਣ। ਤੇ ਕਈ ਵਾਰ ਜੇ ਆਪਣੇ ਹਲਕੀ ਜਿਹੀ ਵੀ ਸਿਲਾਈ ਇੱਧਰ ਉੱਧਰ ਹੋ ਜਾਂਦੀ ਹੈ ਤੇ ਉਹ ਫਿਰ ਜੋ ਆਪਾਂ ਫਰੰਟ ਦੇਖਦੇ ਹਾਂ ਤਾਂ ਉਹਦੇ ਜੋ ਫਿਨਿਸ਼ਿੰਗ ਹੁੰਦੀ ਆ ਉਹ ਚੰਗੀ ਤਰ੍ਹਾਂ ਨਹੀਂ ਆਉਂਦੀ ਜੀ। ਤੇ ਇਸ ਦਾ ਜੋ ਆਪਾਂ ਨੇ ਨੈਕ ਬਣਾਇਆ ਸੀਗਾ, ਉਹ ਟਾਈ ਨੈਕ ਬਣਾਇਆ, ਤੇ ਇਸ ਦੇ ਵਿੱਚ ਆਪਾਂ ਨੂੰ ਕੋਈ ਪੱਟੀ ਦਾ ਬਟਨ ਲਗਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਆਪਾਂ ਬਸ ਨੋਰਮਲ ਗਲਾ ਜੋ ਆਪਾਂ ਗਰਦਨੀ ਵਾਲਾ ਬਣਾਉਣੇ ਆ, ਉੱਦਾਂ ਦੇ ਗਲਾ ਦੀ ਕਟਿੰਗ ਕਰਕੇ ਤੇ ਆਪਾਂ ਬਸ ਇਸ ਦੇ ਜੋ ਪੱਟੀ ਹੁੰਦੀ ਆ, ਟਾਈ ਨੈਕ ਦੀ ਸ਼ੇਪ ਦੇ ਕੇ ਇਸ ਨੂੰ ਆਪਾਂ ਇੱਕ ਦੋ ਸਿਲਾਈ ਨਾਲ ਹੀ ਲਗਾ ਸਕਦੇ ਹਾਂ। ਤੇ ਨਾ ਆਪਾਂ ਨੂੰ ਇਸ ਵਿੱਚ ਬੁਕਰਮ ਪਾਉਣ ਦੀ ਕੋਈ ਲੋੜ ਹੁੰਦੀ ਹੈ, ਤੇ ਓਨਲੀ ਬਸ ਕੱਪੜਾ ਇਸ ਵਿੱਚ ਆਪਾਂ ਐਡ ਕਰਕੇ ਇਸ ਨੂੰ ਲਗਾ ਸਕਦੇ ਹਾਂ।
ਜੋ ਇਸ ਦੇ ਟੋਪ ਲਈ ਆਪਣੇ ਬਾਜੂ ਤਿਆਰ ਕੀਤੀਆਂ ਸੀਗੀਆਂ ਜੀ, ਉਹ ਫਲਫੀ ਬਾਜੂ ਜੋ ਆਪਾਂ ਹਾਫ ਬਾਜੂ ਕਹਿੰਦੇ ਆ, ਅਤੇ ਉਸਦੇ ਵੀ ਆਪਾਂ ਨੇ ਜੋ ਫਰੰਟ ਦੇ ਉੱਪਰ ਖਿੱਚ ਕੇ ਜੋ ਆਪਾਂ ਧਾਗੇ ਨਾਲ ਬਲ ਪਾਉਣੇ ਆ, ਉੱਦਾਂ ਦੀਆਂ ਬਾਜੂ ਆਪਾਂ ਨੇ ਤਿਆਰ ਕੀਤੀਆਂ ਸੀਗੀਆਂ। ਅਤੇ ਦੋ ਟੋਪ ਆਪਾਂ ਨੇ ਬਿਲਕੁਲ ਸੇਮ ਬਣਾਏ ਸੀਗੇ ਅਤੇ ਇੱਕ ਟੋਪ ਆਪਣਾ ਜੋ ਕੱਪੜਾ ਘੱਟ ਕਰਕੇ ਅਤੇ ਉਸਦੀ ਆਪਾਂ ਨੇ ਜੋ ਫਰਾਕ ਬਣਾਈ ਸੀਗੀ। ਅਤੇ ਦੇਖੋ ਜੀ, ਆਪਾਂ ਨੇ ਇੱਕ ਵਿੱਚ ਛੋਟਾ ਜਿਹਾ ਬਟਨ ਐਡ ਕੀਤਾ ਜੋ ਕਿ ਆਪਣੇ ਗਲੇ ਦਾ ਕੰਮ ਵੱਡੇ ਛੋਟੇ ਕਰਨ ਦਾ ਕੰਮ ਕਰਦਾ ਵਾ। ਅਤੇ ਆਪਾਂ ਨਿਊ ਜਿਹੇ ਤਰੀਕੇ ਨਾਲ ਇਸ ਨੂੰ ਗਲੇ ਨੂੰ ਰੈਡੀ ਕੀਤਾ ਵਾ ਕਿ ਤਾਂ ਆਪਾਂ ਜਿਵੇਂ ਪਹਿਲਾਂ ਕਈ ਵਾਰ ਦੇਖਦੇ ਹਾਂ ਬਟਨ ਟਿੱਚ ਬਟਨ ਲਗਾ ਦਿੰਦੇ ਹਾਂ, ਹੁੱਕਸ ਲਗਾ ਦਿੰਦੇ ਹਾਂ, ਅਤੇ ਇਹ ਟਰੈਂਡਿੰਗ ਆ ਜੀ, ਬਹੁਤ ਸੋਹਣਾ ਬਟਨ ਆ ਜੋ ਆਪਾਂ ਨੂੰ ਖੋਲ੍ਹਣ ਦੇ ਜਾਂ ਬੰਦ ਕਰਨ ਦੇ ਵਿੱਚ ਬੱਚਾ ਆਸਾਨੀ ਨਾਲ ਇਸ ਨੂੰ ਉਹ ਕਰ ਸਕਦਾ ਵਾ। ਅਤੇ ਪੂਰੀ ਤਰ੍ਹਾਂ ਤੁਸੀਂ ਇਸਦੀ ਫਿਨਿਸ਼ਿੰਗ ਦੇਖੋ, ਬਿਲਕੁਲ ਇੱਦਾਂ ਦੀ ਲੁੱਕ ਬਣੀ ਆ ਜੋ ਆਪਾਂ ਅੱਜ ਕੱਲ੍ਹ ਮਾਰਕੀਟ 'ਚ ਰੈਡੀਮੇਡ ਟੋਪ ਲੈਂਦੇ ਹਾਂ। ਅਤੇ ਕੁਛ ਇਸ ਕੱਪੜੇ ਦਾ ਪ੍ਰਿੰਟ ਵੀ ਇੱਦਾਂ ਦਾ ਸੀਗਾ ਅਤੇ ਜੋ ਬਿਲਕੁਲ ਦੇਖਣ 'ਚ ਇੱਦਾਂ ਲੱਗ ਰਿਹਾ ਵਾ ਕਿ ਜਿਵੇਂ ਆਪਾਂ ਨੇ ਰੈਡੀਮੇਡ ਲੈਤਾ ਵਾ। ਅਤੇ ਆਪਾਂ ਬਹੁਤ ਹੀ ਆਸਾਨੀ ਤਰੀਕੇ ਨਾਲ ਜੋ ਕੱਪੜੇ ਬੱਚਿਆਂ ਦੇ ਘਰੇ ਬਣਾ ਸਕਦੇ ਹਾਂ ਜੀ। ਇਹ ਆਪਣਾ ਜੀ ਨਾਲ ਇਸਦੇ ਪਲਾਜੋ ਸੀਗਾ ਅਤੇ ਫੁੱਲ ਟੋਪ ਆਪਾਂ ਨੇ ਇਸ ਨੂੰ ਫੁੱਲ ਬਣਾਇਆ ਵਾ। ਫੁੱਲ ਮੂਹਰੀ ਦਾ ਆਪਾਂ ਨੇ ਇਸਦੀ ਜੋ ਲੁੱਕ ਦਿੱਤੀ ਹੈ ਜੀ। ਇਹ ਵੱਡੇ ਸਾਈਜ਼ ਦਾ ਆਪਾਂ ਨੇ ਸੂਟ ਬਣਾਇਆ ਸੀਗਾ ਜੀ। ਅਤੇ ਇਸ ਦੇ ਨਾਲ ਹੀ ਆਪਾਂ ਨੇ ਜੋ ਸੈਕਿੰਡ ਹੈ ਉਹ ਵੀ ਬਿਲਕੁਲ ਸੇਮ ਹੀ ਇਸ ਦੇ ਨਾਲ ਦਾ ਹੀ ਰੈਡੀ ਕੀਤਾ ਵਾ। ਅਤੇ ਇਹ ਜੀ ਦੂਜਾ ਵਾਲਾ ਟੋਪ ਆ ਜੀ ਆਪਾਂ ਨੇ ਜੋ ਬਿਲਕੁਲ ਸੇਮ ਤਰੀਕੇ ਨਾਲ ਉੱਦਾਂ ਹੀ ਰੈਡੀ ਕੀਤਾ ਜੋ ਆਪਾਂ ਨੇ ਪਹਿਲਾਂ ਵਾਲਾ ਤੁਹਾਨੂੰ ਦਿਖਾਇਆ ਵਾ। ਅਤੇ ਬਹੁਤ ਹੀ ਵਧੀਆ ਲੁੱਕ ਬਣੀ ਆ ਜੀ ਟੋਪ ਦੀ ਅਤੇ ਟਰੈਂਡਿੰਗ ਦੇ ਵਿੱਚ ਟੋਪ ਨੇ ਜੀ ਅੱਜ ਕੱਲ੍ਹ ਇਹ ਵਾਲੇ। ਜੋ ਨਵੀਂ ਨਵੀਂ ਜਿਹੀ ਲੁੱਕ ਵਾਲੇ ਟੋਪ ਤੁਹਾਡੇ ਨਾਲ ਜੋ ਅਸੀਂ ਵੀਡੀਓ ਸਾਂਝੀਆਂ ਕੀਤੀਆਂ ਨੇ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਜੋ ਆਪਾਂ ਕੰਮ ਕਰਦੇ ਹਾਂ, ਆਪਣਾ ਜੋ ਤਜਰਬਾ ਵਾ ਅਤੇ ਆਪਾਂ ਅੱਗੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤਾਂ ਬਹੁਤ ਹੀ ਖੁਸ਼ੀ ਮਿਲਦੀ ਹੈ ਜੀ। ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ, ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਗੇ ਤੋਂ ਵੀ ਆਪਾਂ ਕੋਸ਼ਿਸ਼ ਆਪਣੀ ਇਹ ਜਾਰੀ ਰੱਖਾਂਗੇ ਕਿ ਕੋਈ ਵੀ ਆਪਣਾ ਜੋ ਵਧੀਆ ਆਪਣਾ ਤ ਕੰਮ ਕਰਨ ਦਾ ਤਜਰਬਾ ਵਾ।